ਸਤਿ ਸ਼੍ਰੀ ਅਕਾਲ, ਮੈਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ Sanjhi Soch Tv ਤੇ ਰੁਖ ਕਰਦੇ ਹਾਂ ਉਸ ਖਬਰ ਦਾ ਜੋ ਕਿ ਅਮਰੀਕਾ ਤੇ ਭਾਰਤ ਕਸ਼ਮੀਰ ਦੇ ਨਾਲ ਜੁੜੀ ਹੋਈ ਹੈ। ਦੇਖਿਆ ਜਾਵੇ ਤਾਂ ਕਸ਼ਮੀਰ ਦੇ ਵੱਲੋਂ ਇੱਕ ਨਕਸ਼ਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਿਕਰ ਕਰ ਦਿੱਤਾ ਗਿਆ ਕਿ ਕਸ਼ਮੀਰ ਭਾਰਤ ਦਾ ਹੀ ਹਿੱਸਾ ਹੈ ਤੇ ਜਿਸ ਦੇ ਵਿੱਚ ਪਾਕਿਸਤਾਨ ਨੂੰ ਖਾਸ ਤੌਰ ਤੇ ਇੱਕ ਵੱਡਾ ਝਟਕਾ ਲੱਗਿਆ। ਜਦੋਂ ਕਸ਼ਮੀਰ ਮੁੱਦੇ ਉੱਤੇ ਦੁਨੀਆ ਦੇ ਕਈ ਦੇਸ਼ ਚੁੱਪੀ ਸਾਧ ਬੈਠੇ ਨੇ ਤਾਂ ਅਮਰੀਕਾ ਨੇ ਖੁੱਲ੍ਹੇ ਤੌਰ ਦੇ ਉੱਤੇ ਭਾਰਤ ਦੇ ਪੱਖ ਦੇ ਵਿੱਚ ਖੜ ਕੇ ਪਾਕਿਸਤਾਨ ਨੂੰ ਝਟਕਾ ਦੇ ਦਿੱਤਾ। ਅਮਰੀਕਾ ਨੇ ਵਪਾਰ ਦੇ ਲਈ ਭਾਰਤੀ ਨਕਸ਼ਾ ਜਾਰੀ ਕਰ ਕੀ ਸਾਫ਼ ਸੰਦੇਸ਼ ਪਾਕਿਸਤਾਨ ਨੂੰ ਨਹੀਂ ਦੇ ਦਿੱਤਾ? ਕੀ ਪਾਕਿਸਤਾਨ ਦੇ ਦਹਾਕਿਆਂ ਤੋਂ ਚੱਲ ਰਹੇ ਦਾਅਵਿਆਂ ਨੂੰ ਹੁਣ ਵਿਸ਼ਵ ਮਹਾਸ਼ਕਤੀ ਵੀ ਸਿਰੇ ਤੋਂ ਰੱਦ ਕਰ ਰਹੀ ਹੈ? ਇਹ ਵੱਡੇ ਸਵਾਲ ਨੇ। ਤੇ ਪਰ ਹੁਣ ਜੇ ਦੇਖਿਆ ਜਾਵੇ ਤਾਂ ਅਮਰੀਕਾ ਦੇ ਵੱਲੋਂ ਜਾਰੀ ਨਵਾਂ ਨਕਸ਼ਾ ਐਸੀ ਹਕੀਕਤ ਨੂੰ ਬੇਨਕਾਬ ਕਰਦਾ ਨਜ਼ਰ ਆ ਰਿਹਾ। ਅਮਰੀਕੀ ਵਪਾਰ ਪ੍ਰਤੀਨਿਧੀ ਦਫ਼ਤਰ ਦੇ ਵੱਲੋਂ ਜਾਰੀ ਕੀਤਾ ਗਿਆ ਜੋ ਨਕਸ਼ਾ ਹੈ, ਉਹ ਜੰਮੂ ਤੇ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਦਰਸਾਉਂਦਾ ਹੈ ਤੇ ਜਿਸ ਵਿੱਚ ਪਾਕਿਸਤਾਨ ਅਧਿਕ੍ਰਿਤ ਕਸ਼ਮੀਰ ਯਾਨੀ ਕਿ POK ਵੀ ਸ਼ਾਮਲ ਹੈ। ਜੰਮੂ ਤੇ ਕਸ਼ਮੀਰ ਭਾਰਤ ਦਾ ਅਟੁੱਟ ਅੰਗ ਹੈ, ਪਰ ਪਾਕਿਸਤਾਨ ਇਸ ਗੱਲ ਉੱਤੇ ਆਜ਼ਾਦੀ ਤੋਂ ਹੀ ਦਾਅਵਾ ਕਰਦਾ ਨਜ਼ਰ ਆ ਰਿਹਾ ਤੇ ਹੁਣ ਤੱਕ ਵੀ ਕਰ ਰਿਹਾ ਹੈ। ਪਾਕਿਸਤਾਨ ਭਾਵੇਂ ਜਿੰਨਾ ਮਰਜ਼ੀ ਇਸ ਗੱਲ ਨੂੰ ਸਾਬਤ ਕਰਨ ਦਾ ਯਤਨ ਕਰੇ ਕਿ POK ਉਸ ਦਾ ਹਿੱਸਾ ਹੈ, ਪਰ ਸਤਿਤ ਜੋ ਹੈ ਉਹ ਸਾਬਤ ਨਹੀਂ ਕਰ ਸਕਦਾ ਕਿ ਉਹ POK Pakistan ਦਾ ਹਿੱਸਾ ਹੈ। ਤੇ ਇਹ ਹੁਣ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਨੇ ਵੀ ਇਸ ਨੂੰ ਇੱਕ ਨਕਸ਼ਾ ਜਾਰੀ ਕਰਕੇ ਸਾਫ਼ ਕਰ ਦਿੱਤਾ ਤੇ ਸਭ ਤੋਂ ਸਖਤ ਤੇ ਸਪਸ਼ਟ ਰਵੱਈਆ ਅਪਣਾਉਂਦਿਆਂ ਅਮਰੀਕਾ ਨੇ ਇਸ ਸੱਚਾਈ ਨੂੰ ਮੰਨ ਵੀ ਲਿਆ। ਇਹ ਕਦਮ ਪਾਕਿਸਤਾਨ ਦੇ ਲਈ ਖੁੱਲ੍ਹਾ ਸੰਦੇਸ਼ ਹੈ ਕਿ ਅਮਰੀਕਾ ਹੁਣ ਬੇਬੁਨਿਆਦ ਖੇਤਰੀ ਦਾਅਵਿਆਂ ਨੂੰ ਸਵੀਕਾਰ ਕਰਨ ਦੇ ਮੂਡ ਵਿੱਚ ਨਹੀਂ। ਟਰੰਪ ਪ੍ਰਸ਼ਾਸਨ ਦੇ ਸੰਕੇਤ ਸਾਫ਼ ਨੇ ਕਿ ਅਮਰੀਕਾ ਭਾਰਤ ਦੇ ਰਾਜਨੀਤਿਕ ਨਕਸ਼ੇ ਨਾਲ ਸਹਿਮਤ ਹੈ ਅਤੇ ਹਕੀਕਤ ਦੇ ਆਧਾਰ ਦੇ ਉੱਤੇ ਹੀ ਨੀਤੀਆਂ ਬਣਾਉਂਦਾ ਹੈ। ਭਾਰਤ ਅਮਰੀਕਾ ਵਪਾਰ ਸਮਝੌਤੇ ਦੇ ਦਰਮਿਆਨ ਇਹ ਗੱਲ ਸਾਹਮਣੇ ਆਈ ਹੈ ਤਾਂ ਜਾਂ ਕਹਿ ਲਈਏ ਕਿ ਮਾਮਲਾ ਜਿਹੜਾ ਇਸਲਾਮਾਬਾਦ ਦੇ ਲਈ ਸ਼ਰਮਨਾਕ ਸਾਬਤ ਹੋਇਆ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ Shehbaz Sharif ਤੇ ਫੌਜ ਮੁਖੀ ਨੇ ਅਸੀਮ ਮੁਨੀਰ, ਜੋ ਹੁਣ ਖੁਦ ਨੂੰ ਫੀਲਡ ਮਾਰਸ਼ਲ ਦੱਸਦੇ ਨੇ, ਉਹਨਾਂ ਨੇ ਅਮਰੀਕੀ ਸੱਤਾ ਦੇ ਗਲਿਆਰਿਆਂ ਦੇ ਵਿੱਚ ਪੈਰਵਾਈ ਕਰਨ ਦੇ ਲਈ ਵਾਸ਼ਿੰਗਟਨ ਦੀਆਂ ਕਈ ਯਾਤਰਾਵਾਂ ਕੀਤੀਆਂ ਸੀ ਤੇ ਪਾਕਿਸਤਾਨੀ PM ਸ਼ਰੀਫ ਤੇ ਫੌਜ ਮੁਖੀ ਅਸੀਮ ਮੁਨੀਰ ਦੇ ਵੱਲੋਂ ਵਾਸ਼ਿੰਗਟਨ ਦੇ ਵਿੱਚ ਕੀਤੀਆਂ ਗਈਆਂ ਕੋਸ਼ਿਸ਼ਾਂ ਵੀ ਅਮਰੀਕਾ ਨੂੰ ਪਾਕਿਸਤਾਨ ਦੇ ਦਹਾਕਿਆਂ ਪੁਰਾਣੇ ਦਾਅਵਿਆਂ ਉੱਤੇ ਮਨਾਉਣ ਵਿੱਚ ਅਸਫਲ ਹੀ ਰਹੀਆਂ ਨੇ। ਜੋ ਦਾਅਵਾ ਪਾਕਿਸਤਾਨ ਵੱਲੋਂ ਦਹਾਕਿਆਂ ਤੋਂ ਕੀਤਾ ਜਾ ਰਿਹਾ ਸੀ, ਅਮਰੀਕਾ ਉਸ ਨੂੰ ਮੰਨਣ ਲਈ ਰਾਜੀ ਨਹੀਂ ਹੋਇਆ ਤੇ ਇਸਲਾਮਾਬਾਦ ਦੇ ਰਾਜਨੀਤਿਕ ਯਤਨਾਂ ਦੇ ਨਾਲ ਗੁਆਂਢੀ ਦੇਸ਼ ਦੇ ਵਿੱਚ ਸੱਤਾ ਸਮੀਕਰਨਾਂ ਵਿੱਚ ਬਦਲਾਅ ਦਾ ਵੀ ਸੰਕੇਤ ਮਿਲਦਾ ਹੈ। ਤੇ ਜਿੱਥੇ ਮਨੀਰ ਚੁਣੇ ਹੋਏ ਆਗੂਆਂ ਨੂੰ ਨਜ਼ਰਅੰਦਾਜ਼ ਕਰਕੇ ਖੁਦ ਨੂੰ ਪਾਕਿਸਤਾਨ ਦਾ ਅਸਲ ਆਗੂ ਐਲਾਨ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 5 ਫਰਵਰੀ 2026 ਨੂੰ ਪਾਕਿਸਤਾਨ ਦੇ ਵਿੱਚ ਕਸ਼ਮੀਰ ਇਕਜੁੱਟਤਾ ਦਿਵਸ ਮਨਾਇਆ ਗਿਆ ਤੇ ਉੱਥੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ Shehbaz Sharif ਨੇ ਪੀਓਕੇ ਦੇ ਵਿੱਚ ਕਸ਼ਮੀਰ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਵਿਵਾਦਿਤ ਬਿਆਨ ਦਿੱਤਾ ਸੀ। ਮੁਜ਼ੱਫਰਾਬਾਦ ਦੇ ਵਿੱਚ ਵਿਧਾਨ ਸਭਾ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਇਹ ਕਿਹਾ ਕਿ ਕਸ਼ਮੀਰ ਪਾਕਿਸਤਾਨ ਦਾ ਹਿੱਸਾ ਬਣੇਗਾ, ਪਾਕਿਸਤਾਨ ਕਸ਼ਮੀਰੀਆਂ ਦੇ ਨਾਲ ਮਜ਼ਬੂਤੀ ਨਾਲ ਖੜ੍ਹਾ ਹੈ ਤੇ ਜੰਮੂ ਕਸ਼ਮੀਰ ਵਿਵਾਦ ਦਾ ਹੱਲ ਕਸ਼ਮੀਰ ਦੇ ਲੋਕਾਂ ਦੀ ਇੱਛਾ ਅਨੁਸਾਰ ਹੋਣਾ ਚਾਹੀਦਾ ਹੈ। Shehbaz Sharif ਨੇ ਜ਼ੋਰ ਦੇ ਕੇ ਕਿਹਾ ਕਿ ਜੰਮੂ ਕਸ਼ਮੀਰ ਵਿਵਾਦ ਦਾ ਹੱਲ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪ੍ਰਸਤਾਵਾਂ ਨੂੰ ਲਾਗੂ ਕਰਨ ਨਾਲ ਹੀ ਹੋ ਸਕਦਾ ਹੈ। ਤੇ ਸ਼ਰੀਫ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਦੇ ਸੰਸਥਾਪਕ ਮੁਹੰਮਦ ਅਲੀ ਜਿੰਨਾ ਨੇ ਇਸ ਖੇਤਰ ਨੂੰ ਪਾਕਿਸਤਾਨ ਦੀ ਲਾਈਫਲਾਈਨ ਦੱਸਿਆ। ਤੇ ਸ਼ਾਹਬਾਜ਼ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਖੇਤਰ ਵਿੱਚ ਸ਼ਾਂਤੀ ਚਾਹੁੰਦਾ ਹੈ, ਪਰ ਇਹ ਸ਼ਾਂਤੀ ਬਰਾਬਰੀ ਅਤੇ ਨਿਆਂ ਦਾ ਆਧਾਰ ਵੀ ਸੰਭਵ ਹੈ। ਪਰ ਅਮਰੀਕਾ ਦੇ ਵੱਲੋਂ ਜੋ ਨਕਸ਼ਾ ਜਾਰੀ ਕੀਤਾ ਗਿਆ, ਉਹ ਇਸ ਗੱਲ ਦਾ ਸੰਕੇਤ ਦਿੱਤਾ ਹੈ ਉਸ ਅਮਰੀਕਾ ਨੇ ਕਿ ਕਸ਼ਮੀਰ ਭਾਰਤ ਦਾ ਹਿੱਸਾ ਹੈ ਤੇ ਇਸ ਨਾਲ ਪਾਕਿਸਤਾਨ ਨੂੰ ਝਟਕਾ ਜ਼ਰੂਰ ਲੱਗਿਆ ਹੋਵੇਗਾ। ਭਾਵੇਂ ਅਮਰੀਕਾ ਦੀ ਪਾਕਿਸਤਾਨ ਵਿੱਚ ਦਿਲਚਸਪੀ ਦੁਰਲੱਭ ਖਣਿਜਾਂ ਤੇ ਸੈਨਿਕ ਸੌਦਿਆਂ ਤੱਕ ਸੀਮਿਤ ਰਹੀ ਹੋਵੇ, ਪਰ ਕਸ਼ਮੀਰ ਮੁੱਦੇ ਉੱਤੇ ਅਮਰੀਕਾ ਨੇ ਕੋਈ ਦੋ ਅਰਬੀ ਜਿਹੜੀ ਹੈ, ਮਾਫ ਕਰਨਾ, ਦੋ ਅਰਥੀ ਜਿਹੜੀ ਭੂਮਿਕਾ ਉਹ ਨਹੀਂ ਨਿਭਾਈ ਹੈ। ਤੇ ਇਸ ਨਕਸ਼ੇ ਨੇ ਸਪਸ਼ਟ ਕਰ ਦਿੱਤਾ ਕਿ ਹਕੀਕਤ ਨਾਲ ਸਮਝੌਤਾ ਨਹੀਂ ਹੋਵੇਗਾ ਤੇ ਅਮਰੀਕਾ ਨੇ ਖੁਦ ਵੀ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਮੰਨ ਹੀ ਲਿਆ।